ਹਾਂਜੀ ਸਰ, ਕੀ ਨਾਮ ਹੈ ਤੇ ਤੁਸੀਂ ਆਪਣੀ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਡਾਕਟਰ ਮਨਮੋਹਨ ਸਿੰਘ ਹਾਂ ਜੀ। ਤੁਹਾਨੂੰ ਸਾਰਿਆਂ ਦਾ ਪਹਿਲੀ ਗੱਲ ਤਾਂ ਇੱਥੇ ਆਉਣ ਤੇ ਬਹੁਤ-ਬਹੁਤ ਤੁਹਾਡਾ ਧੰਨਵਾਦ। ਨਾਲ ਹੀ ਤੁਹਾਨੂੰ ਆਉਣ ਵਾਲੀ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਸਾਰਿਆਂ ਨੂੰ, ਤੇ ਤੁਹਾਡੇ ਥਰੂ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਵਧਾਈਆਂ ਦੀਵਾਲੀ ਦੀਆਂ। ਅੱਜ ਦਾ ਜੋ ਇਹ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਸਿਰਫ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਤੁਹਾਨੂੰ ਕਿ ਕਲੱਬ ਦੇ ਵਿੱਚ ਇੱਕ ਦੋ ਡਿਵੈਲਪਮੈਂਟਸ ਹੋਈਆਂ ਜਿਹੜੀਆਂ ਕਿ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨੀਆਂ। ਕੁਝ ਤਕਰੀਬਨ ਇੱਕ ਸਾਲ ਤੋਂ ਕਲੱਬ ਦਾ ਜਿਹੜਾ ਚਾਰਟਰਡ ਅਕਾਊਂਟੈਂਟ ਦਾ ਮਸਲਾ ਸੀ, ਉਹ ਚੱਲ ਰਿਹਾ ਸੀ, ਜਿਹਦੇ ਵਿੱਚ ਇੱਕ ਜਿਹੜੇ ਸਾਡੇ ਐਗਜ਼ਿਸਟਿੰਗ ਚਾਰਟਰਡ ਅਕਾਊਂਟੈਂਟ ਸੀ, ਉਹ ਕੋਈ ਪੈਂਤੀ ਕੁ ਸਾਲ ਤੋਂ ਕਲੱਬ ਦੇ ਚਾਰਟਰਡ ਅਕਾਊਂਟੈਂਟ ਸੀ, ਪਰ ਉਹ ਨਾਲ ਕਲੱਬ ਦੇ ਮੈਂਬਰ ਵੀ ਸੀ। ਤੇ ਉਸ ਇਸ਼ੂ ਦੇ ਵਿੱਚ ਸਾਨੂੰ ਆਰ ਓ ਸੀ ਚੰਡੀਗੜ੍ਹ ਤੋਂ ਇੱਕ ਲੈਟਰ ਆਈ ਸੀ, ਜਿਹਨੇ ਹਾਈਲਾਈਟ ਕੀਤਾ ਕਿ ਤੁਹਾਡੇ ਕਲੱਬ ਦੇ ਮੈਂਬਰ ਚਾਰਟਰਡ ਅਕਾਊਂਟੈਂਟ ਜਿਹੜੇ ਆ, ਉਹ ਨਹੀਂ ਹੋ ਸਕਦੇ। ਉਸ ਲੈਟਰ ਦੇ ਬੇਸਿਸ ਤੇ ਪਿਛਲੀ ਏਜੀਐਮ ਵਿੱਚ ਉਹਨਾਂ ਨੂੰ ਉਹਨਾਂ ਦੀ ਜਿਹੜੀ ਟਰਮ ਸੀ, ਉਹ ਐਕਸਟੈਂਡ ਨਹੀਂ ਕੀਤੀ ਗਈ ਸੀ। ਲੇਕਿਨ ਸਾਡੇ ਜਿਹੜੇ ਸੀਏ ਸਾਹਿਬ ਸੀ, ਉਹਨਾਂ ਨੇ, ਮਿਸਟਰ ਅਸ਼ੋਕ ਗੋਇਲ ਐਂਡ ਕੰਪਨੀ, ਉਹਨਾਂ ਨੇ ਇਸ ਗੱਲ ਨੂੰ ਚੈਲੰਜ ਕੀਤਾ ਕਿ ਤੁਸੀਂ ਇਹ ਇਹ ਗਲਤ ਕੀਤਾ। ਉਹ ਪਹਿਲਾਂ ਆਰਓਸੀ 'ਚ ਕੇਸ ਗਿਆ, ਫਿਰ ਆਰਓਸੀ ਨੇ ਦਿੱਲੀ ਰੀਜਨਲ ਡਾਇਰੈਕਟਰ ਕੋਲ ਕੇਸ ਗਿਆ। ਉੱਥੋਂ ਆਰਓਸੀ ਚੋਂ ਵੀ ਉਹ ਹਾਰ ਗਏ ਤੇ ਰੀਜਨਲ ਡਾਇਰੈਕਟਰ ਨੇ ਵੀ ਹੁਣ ਆਰਡਰ ਕਰਤੇ ਹੈ ਕਿ ਜਿਹੜਾ ਉਹਨਾਂ ਨੂੰ ਐਕਸਟੈਂਸ਼ਨ ਨਹੀਂ ਦਿੱਤੀ ਹੈ ਕਲੱਬ ਨੇ, ਉਹ ਵੈਲਿਡ ਹੈ, ਉਹ ਲੀਗਲ। ਸੋ ਇੱਕ ਤਾਂ ਇਹ ਤੁਹਾਨੂੰ ਅਸੀਂ ਸ਼ੇਅਰ ਕਰਨਾ ਚਾਹੁੰਦੇ ਸੀ ਕਿ ਹੁਣ ਸਾਡੇ ਉਹ ਆਰਓਸੀ ਦਾ ਮਸਲਾ ਜਿਹੜਾ ਹੈ, ਸੀਏ ਦਾ ਮਸਲਾ ਥਰੂ ਆਰਓਸੀ ਸੋਲਵ ਹੋ ਗਿਆ। ਇਨ ਦਾ ਮੀਨ ਟਾਈਮ ਜਿਹੜੇ ਸਾਡੇ ਸੀਏ ਸਾਹਿਬ, ਆਨਰੇਬਲ ਸੀਏ ਸਾਹਿਬ ਸੀ, ਉਹਨਾਂ ਨੇ ਸਾਡੇ ਅੱਠ ਡਾਇਰੈਕਟਰਾਂ ਤੇ ਦੇ ਅਗੇਂਸਟ ਕੰਪਲੇਂਟ ਕਰਤੀ ਪੁਲਿਸ ਨੂੰ ਕਿ ਇਹਨਾਂ ਤੇ ਐਫ ਆਈ ਆਰ ਕੀਤੀ ਜਾਵੇ। ਉਸ ਕੰਪਲੇਂਟ ਦੀ ਅਸੀਂ ਸਾਡੇ ਬੰਦਿਆਂ ਨੇ, ਸਾਡੇ ਜਿਹੜੀ ਟੀਮ ਨੇ ਉਸ ਨੂੰ ਡਿਫੈਂਸਿਵ ਆਪਣਾ ਜੋ ਡਿਫੈਂਸ ਸੀਗੀ ਟੂ the police, ਉਹ ਦਿੱਤੀ, ਤੇ ਉਸ ਵਿੱਚ ਜੋ ਪੁਲਿਸ ਨੇ ਇਨਕੁਆਇਰੀ ਕਰਕੇ ਇੱਕ ਐਫ ਆਈ ਆਰ ਦਰਜ ਕਰਤੀ ਹੈ ਅਗੇਂਸਟ ਦੀ ਚਾਰਟਰਡ ਅਕਾਊਂਟੈਂਟ। ਸੋ ਇਹ ਸਾਰਾ ਜਿਹੜਾ ਪੁਲਿਸ ਵਾਲਾ ਮਸਲਾ ਹੈ, ਇਹ ਕਲੱਬ ਕੰਨੀਓਂ ਨਹੀਂ ਸ਼ੁਰੂ ਹੋਇਆ, ਉਹ ਸ਼ੁਰੂ ਉਹਨਾਂ ਨੇ ਕੀਤਾ, chartered accountant and and his firm. ਸਾਡੇ ਕੰਨੀਓਂ ਸਿਰਫ ਡਿਫੈਂਸ ਹੈ, ਤੇ ਲੇਕਿਨ ਜੋ ਅਸੀਂ ਇਸ਼ੂਜ਼ ਡਿਫੈਂਸ 'ਚ ਰੇਜ਼ ਕੀਤੇ, ਉਹਨਾਂ ਦੇ ਬੇਸਿਸ ਤੇ ਸਾਰੀ ਇਨਕੁਆਇਰੀ ਹੋ ਕੇ ਇੱਕ ਐਫ ਆਈ ਆਰ ਪੁਲਿਸ ਕੰਨਿਓ ਰਿਕਮੈਂਡ ਕਰਕੇ ਹੋ ਗਈ ਹੈ ਉਹਨਾਂ ਦੇ ਉੱਤੇ। ਸੋ ਇਹ ਇੱਕ ਸੈਕਿੰਡ ਇਸ਼ੂ ਸੀਗਾ ਇਸ ਮਸਲੇ ਵਿੱਚ।
ਕਿਹੜੀ ਧਾਰਾ ਕਿਹੜੀ ਲੱਗੀ ਹੈ ਜੀ?
ਧਾਰਾ ਤੁਹਾਨੂੰ ਦੱਸ ਦਿਆਂਗੇ, ਮੈਨੂੰ ਹੁਣ ਆਫ ਹੈਂਡ ਨਹੀਂ ਯਾਦ, ਲੇਕਿਨ ਤੁਹਾਨੂੰ ਅਸੀਂ ਲਿਖ ਕੇ ਦੇ ਦਾਂਗੇ।
ਚਾਰ ਸੌ ਵੀਹ ਅਠਾਹਠ ਇਕਾਹਠ ਇਕਹੱਤਰ।
ਚਾਰ ਸੌ ਸੋਲਾਂ ਸਤਾਰਾਂ ਚਾਰ ਸੌ ਵੀਹ
ਚਾਰ ਸੌ ਵੀਹ, ਚਾਰ ਸੌ ਸੋਲਾਂ, ਸਤਾਰਾਂ,
ਚਾਰ ਸੌ ਵੀਹ ਅਠਾਹਠ ਇਕਾਹਠ ਇਕਹੱਤਰ ਸੱਤਰ।
ਕਿੰਨੀ ਕੁ ਠੱਗੀ ਮਾਰੀ ਹੈ ਜੀ?
ਉਹ ਬਾਅਦ ਚ ਕਰ ਲੈਣਾ, ਕੋਈ ਗੱਲ ਨਹੀਂ। ਉਹ ਆਪਾਂ ਇਹਦੇ 'ਚ ਹਾਲੇ ਬਹੁਤਾ ਨਹੀਂ ਇਸ ਨੂੰ ਕਹਿ ਰਹੇ।
ਤਿੰਨ ਸੌ ਛੇ।
ਇਹ ਤੁਹਾਨੂੰ ਅਸੀਂ ਦੇ ਹੀ ਦੇਵਾਂਗੇ ਸਾਰਾ ਜਿਹੜਾ ਨਾ ਡਿਟੇਲ ਹੈਗੀ ਹੈ। ਹੁਣ ਨੈਕਸਟ ਸਟੈਪ ਸਾਡਾ ਕੀ ਹੈ ਕਿ ਸਾਨੂੰ ਨਵਾਂ ਸੀ ਏ ਅਪੁਆਇੰਟ ਕਰਨ ਵਾਸਤੇ extra ordinary annual general meeting, extra ordinary general meeting ਜਿਹਨੂੰ ਈ ਜੀ ਐਮ ਕਹਿੰਦੇ ਆ, ਉਹ ਰੱਖਣੀ ਪਏਗੀ। ਉਹ ਅਸੀਂ ਸ਼ਾਰਟਲੀ ਰੱਖ ਰਹੇ ਹਾਂ। ਉਹਦੇ ਵਿੱਚ ਨੈਕਸਟ ਸੀ ਏ ਦੀ ਅਪੁਆਇੰਟਮੈਂਟ ਆਏਗੀ, ਪਲੱਸ ਉਹਦੇ 'ਚ ਕੁਝ ਹੋਰ ਜਿਹੜੇ ਪੈਂਡਿੰਗ ਮਸਲੇ ਹੈ ਕਲੱਬ ਦੇ, ਉਹ ਵੀ ਉਹਦੇ ਵਿੱਚ ਸੌਰਟ ਆਊਟ ਕਰਕੇ, ਈ ਜੀ ਐਮ ਕਰਕੇ, ਉਸ ਤੋਂ ਬਾਅਦ ਨੈਕਸਟ ਜਿਹੜੀ ਜਨਰਲ ਇਲੈਕਸ਼ਨ ਹੈ ਸਾਡੀ ਏ ਜੀ ਐਮ ਦੇ ਵਿੱਚ ਹੁੰਦੀ ਹੈ, ਜਿਹੜੀ ਕਿ ਉਹਦੀ ਡੇਟ ਆਲਰੇਡੀ ਹਾਂ ਵੀਹ ਬਾਰਾਂ ਪੱਚੀ ਅਨਾਉਂਸ ਹੋ ਚੁੱਕੀ ਹੈ ਪਹਿਲਾਂ, ਤੁਹਾਨੂੰ ਪਤਾ ਹੀ ਹੈ ਉਹਦੇ ਬਾਰੇ। ਤੇ ਉਹ ਮੋਸਟ ਲਾਈਕਲੀ ਅਸੀਂ ਉਸ ਡੇਟ ਨੂੰ ਹੀ ਕਰ ਦਾਂਗੇ, ਕਿਉਂਕਿ ਸਾਡੇ ਕੋਲ ਇੱਕ ਐਕਸਟੈਂਸ਼ਨ ਜਿਹੜੀ ਹੈ ਆਰ ਓ ਸੀ ਕੰਨੀਓਂ ਆਈ ਹੋਈ ਹੈ ਇਕੱਤੀ ਬਾਰਾਂ ਪੱਚੀ ਤੱਕ। ਸੋ ਬਿਫੋਰ ਇਕੱਤੀ ਬਾਰਾਂ ਪੱਚੀ ਅਸੀਂ ਇਹ ਇਲੈਕਸ਼ਨ ਕਰਾਉਣੀ ਹੈ, ਮੈਂਡੇਟਰੀ ਹੈ ਤੇ ਅਸੀਂ ਕਰਾਵਾਂਗੇ, ਠੀਕ ਹੈ। ਸੋ ਇਹ ਤਾਂ ਇਹਦੇ ਬਾਰੇ ਹੈ। ਬਾਕੀ ਹੁਣ ਤੁਹਾਨੂੰ ਕੰਪਾਨੀ ਸਾਹਿਬ ਦੱਸ ਦੇਣਗੇ ਤੇ ਵਿਕਾਸਪੁਰੀ ਜੀ, ਜੇ ਕੋਈ ਗੱਲ ਹੈ।